ਛੋਟੇ ਸਾਹਿਬਜ਼ਾਦੇ ਕਿੰਨੀ ਕਿੰਨੀ ਉਮਰ ਵਿੱਚ ਸ਼ਹੀਦ ਹੋਏ ਸਨ?
ਨੌ ਤੋਂ ਸੱਤ ਸਾਲ ਦੀ ਉਮਰ ਵਿੱਚ।
ਫਤਿਹਗੜ੍ਹ ਸਾਹਿਬ ਵਿੱਚ ਚਾਰ ਦਰਵਾਜ਼ੇ ਹਨ, ਉਹ ਚਾਰ ਦਰਵਾਜ਼ੇ ਕਿਹਨਾਂ ਦੇ ਨਾਂ ਤੇ ਰੱਖੇ ਗਏ ਹਨ?
ਮੋਤੀ ਰਾਮ ਮਹਿਰਾ ਜੀ, ਦੀਵਾਨ ਟੋਡਰਮਲ ਜੀ, ਨਵਾਬ ਸ਼ੇਰ ਖਾਨ ਮਲੇਰਕੋਟਲਾ ਜੀ ਤੇ ਬਾਬਾ ਬੰਦਾ ਸਿੰਘ ਬਹਾਦਰ ਜੀ।
ਵਾਟਾਂ ਲੰਮੀਆਂ ਤੇ ਰਸਤਾ ਪਹਾੜ ਦਾ, ਤੁਰੇ ਜਾਂਦੇ ਗੁਰਾਂ ਦੇ ਲਾਲ ਜੀ। ਸਰਸਾ ਨਦੀ ਤੇ ਵਿਛੋੜਾ ਪੈ ਗਿਆ, ਉਸ ਵੇਲੇ ਦਾ ਸੁਣ ਲੋ ਹਾਲ ਜੀ।
ਨੰਨੀਆਂ ਨੰਨੀਆਂ ਜਿੰਦਾਂ ਨੂੰ ਤੂੰ ਨੀਹਾਂ ਵਿੱਚ ਚਿਣਾਇਆ, ਇਹ ਕੀ ਕਹਿਰ ਕਮਾਇਆ ਪਾਪੀਆ, ਇਹ ਕੀ ਕਹਿਰ ਕਮਾਇਆ।
ਬਹੁਤ ਸਾਰਾ ਕੁਝ ਜਿਹੜਾ ਯਾਦ ਕਰਕੇ ਬੱਚਿਆਂ ਨੇ ਸੁਣਾਇਆ ਹੈ। ਕਲਾਸੀਕਲ ਕੀਰਤਨ ਹੋਇਆ ਹੈ, ਗੁਰਬਾਣੀ ਕੀਰਤਨ, ਇਤਿਹਾਸ ਦੀਆਂ ਕਵਿਤਾਵਾਂ ਗਾ ਕੇ ਸੁਣਾਈਆਂ ਗਈਆਂ ਹਨ।
ਜਿਉ ਸੁਪਨਾ ਅਰ ਪੇਖਣਾ, ਐਸੇ ਜਗ ਕੋ ਜਾਨ, ਐਸੇ ਜਗ ਕੋ ਜਾਨ।
ਪੰਥ ਕੀ ਜੀਤ, ਪੰਥ ਕੀ ਜੀਤ, ਰਾਜ ਕਰੇਗਾ ਖਾਲਸਾ, ਰਾਜ ਕਰੇਗਾ ਖਾਲਸਾ। ਝੂਲਤੇ ਨਿਸ਼ਾਨ ਵੇ ਪੰਥ ਮਹਾਰਾਜ ਕੇ, ਝੂਲਤੇ ਨਿਸ਼ਾਨ ਵੇ ਪੰਥ ਮਹਾਰਾਜ ਕੇ।
ਨਿਊਯਾਰਕ ਦੇ ਗੁਰਦੁਆਰਾ ਮਾਤਾ ਸਾਹਿਬ ਕੌਰ ਗਲੈਨਕੋਵ ਵਿਖੇ ਚਾਰ ਸਾਹਿਬਜ਼ਾਦਿਆਂ ਦੀ ਸ਼ਹਾਦਤ ਨੂੰ ਸਤ-ਸਤ ਨਮਨ ਕਰਦਿਆਂ ਪੰਜ ਗੁਰੂ ਘਰਾਂ ਵੱਲੋਂ ਮਿਲ ਕੇ ਬੱਚਿਆਂ ਦੇ ਗੁਰਮਤਿ ਮੁਕਾਬਲੇ ਕਰਵਾਏ ਗਏ। ਇਸ ਮੌਕੇ ਤੇ ਬੱਚਿਆਂ ਵੱਲੋਂ ਸ਼ਬਦ ਗਾਇਨ ਸਮੇਤ ਕਵਿਤਾਵਾਂ, ਸਾਖੀਆਂ, ਪਾਠ ਅਤੇ ਬੋਲੇ ਸੋ ਨਿਹਾਲ ਦੇ ਜੈਕਾਰੇ ਲਗਾਏ ਗਏ। ਸੰਸਾਰ ਭਰ 'ਚ ਵਸਦੀ ਸਿੱਖ ਕਮਿਊਨਿਟੀ ਵੱਲੋਂ ਧੰਨ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੇ ਚਾਰ ਸਾਹਿਬਜ਼ਾਦਿਆਂ ਤੇ ਮਾਤਾ ਗੁਜਰੀ ਜੀ ਦੀ ਸ਼ਹਾਦਤ ਨੂੰ ਸਤ-ਸਤ ਨਮਨ ਕਰਦਿਆਂ ਸਾਰੇ ਗੁਰੂ ਘਰਾਂ ਦੇ ਵਿੱਚ ਸ਼ਹੀਦੀ ਦਿਹਾੜੇ ਮਨਾਏ ਜਾ ਰਹੇ ਨੇ। ਇਸ ਲੜੀ ਤਹਿਤ ਲੌਂਗ ਆਈਲੈਂਡ ਦੇ ਗੁਰਦੁਆਰਾ ਮਾਤਾ ਸਾਹਿਬ ਕੌਰ ਗਲੈਨਕੋਵ ਵਿਖੇ ਵਿਸ਼ੇਸ਼ ਪ੍ਰੋਗਰਾਮ ਰੱਖਿਆ ਗਿਆ, ਜਿਨ੍ਹਾਂ ਦੇ ਵਿੱਚ ਗੁਰਦੁਆਰਾ ਗੁਰੂ ਗੋਬਿੰਦ ਸਿੰਘ ਸਿੱਖ ਸੈਂਟਰ ਪਲੇਨ ਵਿਊ, ਗੁਰਦੁਆਰਾ ਮਾਤਾ ਸਾਹਿਬ ਕੌਰ ਗਲੈਨਕੋਵ, ਗੁਰਦੁਆਰਾ ਨਾਨਕ ਦਰਬਾਰ ਹਿਕਸਵਿਲ, ਗੁਰਦੁਆਰਾ ਸ਼ਹੀਦਾਂ ਹਿਕਸਵਿਲ ਅਤੇ ਗੁਰਦੁਆਰਾ ਸਿੱਖ ਸੈਂਟਰ ਰਿਚਮੰਡ ਹਿੱਲ ਵੱਲੋਂ ਸਾਂਝੇ ਤੌਰ ਤੇ ਬੱਚਿਆਂ ਲਈ ਇਹ ਪ੍ਰੋਗਰਾਮ ਉਲੀਕਿਆ ਗਿਆ, ਜਿਸ ਵਿੱਚ ਸਾਰੇ ਗੁਰੂ ਘਰਾਂ ਦੇ ਬੱਚਿਆਂ ਵੱਲੋਂ ਵੱਖੋ ਵੱਖਰੀਆਂ ਪਰਫਾਰਮੈਂਸ ਦਿੱਤੀਆਂ ਗਈਆਂ, ਜਿਸ ਦੇ ਵਿੱਚ ਚਾਰ ਸਾਹਿਬਜ਼ਾਦਿਆਂ ਦੇ ਸਬੰਧ 'ਚ ਸ਼ਬਦ ਗਾਇਨ ਅਤੇ ਕਵਿਤਾਵਾਂ ਸੰਗਤ ਦੇ ਨਾਲ ਸਾਂਝੀਆਂ ਕੀਤੀਆਂ ਗਈਆਂ। ਇਸ ਪ੍ਰੋਗਰਾਮ ਨੂੰ ਨੇਪਰੇ ਚਾੜਨ ਦੇ ਵਿੱਚ ਗਿਆਨੀ ਭੁਪਿੰਦਰ ਸਿੰਘ ਜੀ ਦਾ ਵਿਸ਼ੇਸ਼ ਸਹਿਯੋਗ ਰਿਹਾ।
ਇਨ ਮੈਂ ਕਛ ਸਾਚੋ ਨਹੀਂ, ਨਾਨਕ ਬਿਨ ਭਗਵਾਨ। ਨਾਨਕ ਬਿਨ ਭਗਵਾਨ, ਜਿਉ ਸੁਪਨਾ ਅਰ ਜਿਉ ਸੁਪਨਾ ਅਰ ਪੇਖਣਾ। ਐਸੇ ਜਗ ਕੋ ਜਾਨ, ਐਸੇ ਜਗ ਕੋ ਜਾਨ, ਜਿਉ ਸੁਪਨਾ ਅਰ ਪੇਖਣਾ।
ਬਹੁਤ ਸਾਰਾ ਕੁਝ ਜਿਹੜਾ ਯਾਦ ਕਰਕੇ ਬੱਚਿਆਂ ਨੇ ਸੁਣਾਇਆ ਹੈ। ਕਲਾਸੀਕਲ ਕੀਰਤਨ ਹੋਇਆ ਹੈ, ਗੁਰਬਾਣੀ ਕੀਰਤਨ, ਇਤਿਹਾਸ ਦੀਆਂ ਕਵਿਤਾਵਾਂ ਗਾ ਕੇ ਸੁਣਾਈਆਂ ਗਈਆਂ ਹਨ। ਇਹ ਇੱਕ ਮੈਂ ਸਮਝਦਾ ਹਾਂ ਆਪਣੇ ਆਪ ਦੇ ਵਿੱਚ ਥਾਂ ਰੱਖਣ ਵਾਲਾ ਪ੍ਰੋਗਰਾਮ ਹੈ, ਕਿਉਂਕਿ ਇਹਨਾਂ ਦਿਨਾਂ ਵਿੱਚ ਜਦੋਂ ਸਾਹਿਬਜ਼ਾਦਿਆਂ ਦੇ ਦਿਨ ਆਉਂਦੇ ਹਨ ਤਾਂ ਆਪਣੇ ਬੱਚਿਆਂ ਨੂੰ ਸੁਖ ਸਮਝਾਉਣ, ਸਿਖਾਉਣ ਅਤੇ ਉਹਨਾਂ ਬਾਰੇ ਜਾਣਕਾਰੀ ਦੇਣ ਵਾਸਤੇ ਇਹ ਇੱਕ ਬੜਾ ਵੱਡਾ ਮਾਧਿਅਮ ਹੈ, ਜਿਸ ਨੂੰ ਪਿਛਲੇ ਸਾਲ ਤੋਂ ਸ਼ੁਰੂ ਕੀਤਾ ਗਿਆ ਹੈ। ਸੋ ਮੈਂ ਵਿਸ਼ੇਸ਼ ਤੌਰ ਤੇ ਗੁਰਦੁਆਰਾ ਸ਼ਹੀਦਾਂ ਵੱਲੋਂ, ਬਾਬਾ ਦੀਪ ਸਿੰਘ ਦੇ ਸਥਾਨ ਜੀ ਵੱਲੋਂ ਜਿੱਥੇ ਬਾਕੀ ਗੁਰਦੁਆਰਿਆਂ ਦਾ ਧੰਨਵਾਦ ਕਰਦਾ ਹਾਂ, ਉੱਥੇ ਮਾਤਾ ਸਾਹਿਬ ਕੌਰ ਜੀ ਦੇ ਸਥਾਨ ਦੇ ਸਾਰੇ ਸੇਵਾਦਾਰ ਬਿੱਲਾ ਵੀਰ ਜੀ ਹੁਣੀ ਅਤੇ ਉਹਨਾਂ ਨਾਲ ਜਿੰਨੀ ਉਹਨਾਂ ਦੀ ਪ੍ਰਬੰਧਕੀ ਟੀਮ ਹੈ, ਉਹਨਾਂ ਦਾ ਧੰਨਵਾਦ ਕਰਦਾ ਹਾਂ ਕਿ ਉਹਨਾਂ ਨੇ ਬਹੁਤ ਵਧੀਆ ਤਰੀਕੇ ਨਾਲ ਪ੍ਰੋਗਰਾਮ ਉਲੀਕਿਆ। ਬੱਚਿਆਂ ਵਾਸਤੇ ਗਿਫਟ ਵੀ ਔਰ ਬੱਚਿਆਂ ਵਾਸਤੇ ਖਾਣ ਪੀਣ ਦਾ ਵੀ ਪ੍ਰਬੰਧ ਕੀਤਾ ਗਿਆ ਹੈ।
ਤਨ ਜੀਉ ਦੇਖੋ ਜਗ ਮੈਂ, ਤਨ ਜੀ ਦੇਖੋ ਜਗ ਮੈਂ। ਮੁਖ ਤੇ ਹਰ ਚਿਤ ਮੈਂ ਜੁਦ ਵਿਚਾਰੈ, ਮੁਖ ਤੇ ਹਰ ਚਿਤ ਮੈਂ ਜੁਦ ਵਿਚਾਰੈ, ਮੁਖ ਤੇ ਹਰ ਚਿਤ ਮੈਂ ਜੁਦ ਵਿਚਾਰੈ।
ਟਾਈਮ ਦੀ ਕਮੀ ਸੀ। ਅਸੀਂ ਟੋਟਲ ਤਿੰਨ ਘੰਟੇ ਅਲਾਟ ਕੀਤਾ ਸੀ। ਚਾਰ ਗੁਰਦੁਆਰੇ ਸਾਹਿਬ ਤੋਂ ਬੱਚੇ ਆਏ ਸਨ, ਗੁਰੂ ਗੋਬਿੰਦ ਸਿੰਘ ਸਿੱਖ ਸੈਂਟਰ, ਗੁਰੂ ਨਾਨਕ ਦਰਬਾਰ, ਬਾਬਾ ਦੀਪ ਸਿੰਘ ਸ਼ਹੀਦਾਂ ਦੇ ਤੇ ਸਾਡੇ ਮਾਤਾ ਸਾਹਿਬ ਗੁਰਦੁਆਰੇ ਤੋਂ, ਤੇ ਨਾਲ ਹੀ ਬੱਚੇ ਗੁਰਦੁਆਰਾ ਸਿੱਖ ਸੈਂਟਰ ਰਿਚਮੰਡ ਤੋਂ ਵੀ ਬੱਚੇ ਆਏ ਸਨ। ਸੋ ਪੰਜ ਗੁਰਦੁਆਰੇ ਦੇ ਬੱਚੇ ਆਏ ਸਨ ਤੇ ਟੋਟਲ ਅਸੀਂ ਤਿੰਨ ਘੰਟੇ ਅਲਾਟ ਕੀਤੇ ਸੀ। ਤਿੰਨ ਘੰਟੇ ਦਾ ਪ੍ਰੋਗਰਾਮ ਆਲਮੋਸਟ ਸਾਢੇ ਤਿੰਨ ਘੰਟੇ ਹੋ ਗਿਆ। ਫਿਰ ਵੀ ਕਈ ਬੱਚਿਆਂ ਦਾ ਟਾਈਮ ਮਿਸ ਹੋ ਗਿਆ ਕਿਉਂਕਿ ਅਲਾਟ ਕੀਤਾ ਹੋਇਆ ਸੀ। ਸੋ ਬਹੁਤ ਹੀ ਅੱਛਾ ਪ੍ਰੋਗਰਾਮ ਹੋਇਆ ਹੈ। ਸਾਨੂੰ ਇਸ ਤਰ੍ਹਾਂ ਹੀ ਹੋਰ ਜ਼ਿਆਦਾ ਪ੍ਰੋਗਰਾਮ ਇਹੋ ਜਿਹੇ ਕਰਨੇ ਚਾਹੀਦੇ ਨੇ।
ਇਸ ਸਮਾਗਮ ਦੇ ਦੌਰਾਨ ਬੱਚਿਆਂ ਵੱਲੋਂ ਜਿੱਥੇ ਕੀਰਤਨ ਕੀਤਾ ਗਿਆ, ਉੱਥੇ ਹੀ ਜਪਜੀ ਸਾਹਿਬ ਦਾ ਪਾਠ, ਕੌਮ ਦੀ ਚੜ੍ਹਦੀ ਕਲਾ ਦੇ ਲਈ ਕਵਿਤਾਵਾਂ ਵੀ ਪੜ੍ਹੀਆਂ ਗਈਆਂ। ਇਸ ਮੌਕੇ ਤੇ ਬੱਚਿਆਂ ਵੱਲੋਂ ਝੂਲ ਤੇ ਨਿਸ਼ਾਨ ਰਹੇ ਪੰਥ ਮਹਾਰਾਜ ਕੇ ਦੇ ਜੈਕਾਰੇ ਵੀ ਬੁਲਾਏ ਗਏ।
ਝੂਲਤੇ ਨਿਸ਼ਾਨ ਰੇ ਪੰਥ ਮਹਾਰਾਜ ਕੇ, ਝੂਲਤੇ ਨਿਸ਼ਾਨ ਰੇ ਪੰਥ ਮਹਾਰਾਜ ਕੇ, ਲਾਗ ਦੇ ਦੀਵਾਨ ਰੇ ਗੁਰੂ ਮਹਾਰਾਜ ਕੇ, ਲਾਗ ਦੇ ਦੀਵਾਨ ਰੇ ਗੁਰੂ ਮਹਾਰਾਜ ਕੇ। ਬੋਲੇ ਸੋ ਨਿਹਾਲ, ਸਤਿ ਸ਼੍ਰੀ ਅਕਾਲ।
ਕਦੋਂ ਜੀਤ ਤੇ ਜੁਝਾਰ ਵੀਰੇ ਆਉਣਗੇ, ਮਾਤਾ ਗੁਜਰੀ ਨੂੰ ਪੁੱਛਦੇ ਸਵਾਲ ਜੀ, ਸਰਸਾ ਨਦੀ ਤੇ ਵਿਛੋੜਾ ਪੈ ਗਿਆ, ਉਸ ਵੇਲੇ ਦਾ ਸੁਣ ਲੋ ਹਾਲ ਜੀ। ਵਾਟਾਂ ਲੰਮੀਆਂ ਤੇ ਰਸਤਾ ਪਹਾੜ ਦਾ, ਤੁਰੇ ਜਾਂਦੇ ਗੁਰਾਂ ਦੇ ਲਾਲ ਜੀ। ਸਰਸਾ ਨਦੀ ਤੇ ਵਿਛੋੜਾ ਪੈ ਗਿਆ, ਉਸ ਵੇਲੇ ਦਾ ਸੁਣ ਲੋ ਹਾਲ ਜੀ।
ਇਹ ਅੱਜ ਦਾ ਪ੍ਰੋਗਰਾਮ ਜਿਹੜਾ ਇੱਥੇ ਹੋਇਆ ਬੱਚਿਆਂ ਦਾ ਮਾਤਾ ਸਾਹਿਬ ਕੌਰ ਤੇ, ਔਰ ਬੱਚਿਆਂ ਦੀ ਕਿੰਨੀ ਜ਼ਰੂਰਤ ਹੈ ਔਰ ਸਿਖਾਉਣ ਦੀ, ਸਭਿਅਤਾ, ਕਲਚਰ, ਹਿਸਟਰੀ ਸਭ ਦੱਸਣ ਵਾਸਤੇ ਇਹ ਬਹੁਤ ਜ਼ਰੂਰੀ ਹੈ ਕਿ ਸਾਰੇ ਬੱਚੇ ਅੱਗੇ ਫੋਲੋ ਕਰ ਸਕਣ ਇਸ ਚੀਜ਼ ਤੋਂ। ਔਰ ਇਹ ਇਹ ਪ੍ਰੋਗਰਾਮ ਤਾਂ ਹੋਰ ਹੋਣੇ ਚਾਹੀਦੇ ਨੇ। ਮੈਂ ਕਹਿੰਦਾ ਸਾਲ ਦੇ ਵਿੱਚ ਇੱਕ ਵਾਰੀ ਨਾ ਹੋਵੇ, ਬਲਕਿ ਚਾਰ ਪੰਜ ਹੋਣ, ਹਰ ਵਿਸਾਖੀ ਤੇ, ਹਰ ਗੁਰਪੁਰਬ ਤੇ ਹੋਣ, ਤਾਂ ਕਿ ਬੱਚਿਆਂ ਨੂੰ ਅਸੀਂ ਅੱਗੇ ਲਿਆ ਕੇ ਸਾਡੀ ਸਾਡੀ ਜਿਹੜੀ ਕੌਮ ਹੈ, ਪੀੜ੍ਹੀ ਜਿਹੜੀ ਹੈ, ਉਹ ਚੰਗੀ ਸਟਰੋਂਗ ਬਣੇ।
ਅਗਹੂੰ ਦੇਖੈ ਪਿਛੂ ਦੇਖੈ, ਤੁਝ ਤੇ ਕਾ ਛੁਪਾਵੈ ਮੇਰੇ ਸਾਹਿਬਾ, ਕੋਈ ਜਾਣੈ ਗੁਣ ਤੇਰੇ ਮੇਰੇ ਸਾਹਿਬਾ, ਕੋਈ ਜਾਣੈ ਗੁਣ ਤੇਰੇ।
ਸਾਨੂੰ ਬਹੁਤ ਹੀ ਖੁਸ਼ੀ ਹੈ ਕਿ ਜਿੰਨਾ ਅਸੀਂ ਇਸ ਚੀਜ਼ ਦਾ ਲੋਕਾਂ ਨੂੰ ਦੱਸ ਸਕੀਏ, ਆਪਣੀ ਹੀ ਕਮਿਊਨਿਟੀ ਨੂੰ ਤੇ ਦੂਜਿਆਂ ਨੂੰ ਵੀ, ਬਾਹਰ ਵੀ ਮੇਨ ਸਟ੍ਰੀਮ ਨੂੰ ਵੀ ਜ਼ਿਆਦਾ ਦੱਸ ਸਕੀਏ ਉਹਨਾਂ ਤੱਕ ਹੀ ਸਾਡੀ ਕੌਮ ਕੌਮ ਵਿੱਚ ਸ਼ਹਾਦਤਾਂ ਜਿਹੜੀਆਂ ਹੈਗੀਆਂ ਨੇ, ਜਿਵੇਂ ਕਿ ਇੱਕ ਪ੍ਰੋਗਰਾਮ ਅਠਾਈ ਦਸੰਬਰ ਨੂੰ ਵੀ ਰੱਖਿਆ ਜਾ ਰਿਹਾ ਗੁਰਦੁਆਰਾ ਸ਼ਹੀਦਾਂ ਵੱਲੋਂ, ਉਸ ਦੇ ਕਰਕੇ ਸਾਨੂੰ ਪਾਰਟੀਸਪੇਸ਼ਨ ਬਹੁਤ ਜ਼ਰੂਰੀ ਹੈ। ਹਰ ਜਗ੍ਹਾ ਅਸੀਂ ਇਨਵੋਲਵ ਹੋਈਏ ਮੇਨ ਸਟ੍ਰੀਮ ਵਿੱਚ ਵੀ। ਸਾਨੂੰ ਬਹੁਤ ਖੁਸ਼ੀ ਹੋਏਗੀ ਕਿ ਸਾਡੇ ਯੰਗਸਟਰਸ, ਟੀਨੇਜਰਸ ਅਲੱਗ-ਅਲੱਗ ਪੋਜੀਸ਼ਨਸ 'ਤੇ ਆਵਣ, ਤਾਂ ਕਿ ਆਪਣਾ ਕਲਚਰ, ਆਪਣਾ ਟ੍ਰੈਡੀਸ਼ਨ, ਆਪਣੇ ਧਰਮ ਬਾਰੇ ਸਾਰਿਆਂ ਨੂੰ ਦੱਸ ਸਕਣ ਕਿ ਕਿੰਨਾ ਵਿਲੱਖਣ ਕੌਮ ਹੈਗੀ ਹੈ।
ਸਰਨੀ ਪਾਵਨ ਨਾਮ ਧਿਆਵਨ, ਸਹਿਜ ਸਮਾਵਨ ਸੰਗ, ਸਹਿਜ ਸਮਾਵਨ ਸੰਗ। ਠਾਕੁਰ ਗਾਇ ਆਤਮ ਰੰਗ, ਠਾਕੁਰ ਗਾਇ।
ਇਸ ਮੌਕੇ ਤੇ ਬੱਚਿਆਂ ਤੋਂ ਸਿੱਖ ਇਤਿਹਾਸ ਦੇ ਨਾਲ ਸੰਬੰਧਿਤ ਸਵਾਲ ਕੀਤੇ ਗਏ। ਬੱਚਿਆਂ ਨੇ ਬੜੀ ਹੀ ਸਹਿਜਤਾ ਦੇ ਨਾਲ ਸਵਾਲਾਂ ਦੇ ਜਵਾਬ ਦਿੱਤੇ।
ਚਾਰ ਸਾਹਿਬਜ਼ਾਦਿਆਂ ਦੇ ਨਾਮ ਦੱਸੋ।
ਬਾਬਾ ਅਜੀਤ ਸਿੰਘ ਜੀ, ਬਾਬਾ ਜੁਝਾਰ ਸਿੰਘ ਜੀ, ਬਾਬਾ ਜ਼ੋਰਾਵਰ ਸਿੰਘ ਜੀ ਤੇ ਬਾਬਾ ਫਤਿਹ ਸਿੰਘ ਜੀ।
ਛੋਟੇ ਸਾਹਿਬਜ਼ਾਦਿਆਂ ਨੂੰ ਦੁੱਧ ਕਿਸ ਨੇ ਪਿਲਾਇਆ ਸੀ?
ਮੋਤੀ ਰਾਮ ਮਹਿਰਾ ਜੀ ਨੇ।
ਛੋਟੇ ਸਾਹਿਬਜ਼ਾਦਿਆਂ ਦੇ ਸੰਸਕਾਰ ਵਾਸਤੇ ਮੋਹਰਾਂ ਕਿਸ ਨੇ ਦਿੱਤੀਆਂ ਸਨ?
ਦੀਵਾਨ ਟੋਡਰਮਲ ਜੀ ਨੇ।
ਛੋਟੇ ਸਾਹਿਬਜ਼ਾਦੇ ਕਿੰਨੀ ਕਿੰਨੀ ਉਮਰ ਵਿੱਚ ਸ਼ਹੀਦ ਹੋਏ ਸਨ?
ਨੌ ਤੋਂ ਸੱਤ ਸਾਲ ਦੀ ਉਮਰ ਵਿੱਚ।
ਫਤਿਹਗੜ੍ਹ ਸਾਹਿਬ ਵਿੱਚ ਚਾਰ ਦਰਵਾਜ਼ੇ ਹਨ। ਉਹ ਚਾਰ ਦਰਵਾਜ਼ੇ ਕਿਹਨਾਂ ਦੇ ਨਾਂ ਤੇ ਰੱਖੇ ਗਏ ਹਨ?
ਮੋਤੀ ਰਾਮ ਮਹਿਰਾ ਜੀ, ਦੀਵਾਨ ਟੋਡਰਮਲ ਜੀ, ਨਵਾਬ ਸ਼ੇਰ ਖਾਨ ਮਲੇਰਕੋਟਲਾ ਜੀ ਤੇ ਬਾਬਾ ਬੰਦਾ ਸਿੰਘ ਬਹਾਦਰ ਜੀ।
ਛੋਟੇ ਸਾਹਿਬਜ਼ਾਦਿਆਂ ਨੇ ਕਿਹੜੇ ਸੰਨ ਵਿੱਚ ਸ਼ਹੀਦੀ ਪਾਈ?
ਤੇਰਾਂ ਪੋਹ ਨਾਨਕਸ਼ਾਹੀ, ਛ ਛੱਬੀ ਦਸੰਬਰ ਸਤਾਰਾਂ ਸੌ ਚਾਰ।
ਬਾਹਰਲੇ ਮੁਲਕਾਂ ਦੇ ਵਿੱਚ ਜੰਮੇ ਪਲੇ ਪੰਜਾਬੀ ਕਮਿਊਨਿਟੀ ਦੇ ਬੱਚਿਆਂ ਨੂੰ ਆਪਣੀਆਂ ਜੜ੍ਹਾਂ ਦੇ ਨਾਲ ਜੋੜੀ ਰੱਖਣ ਦੇ ਲਈ ਜਿੱਥੇ ਮਾਪਿਆਂ ਵੱਲੋਂ ਵਿਸ਼ੇਸ਼ ਉਪਰਾਲੇ ਕੀਤੇ ਜਾਂਦੇ ਨੇ, ਉੱਥੇ ਹੀ ਗੁਰੂ ਘਰਾਂ ਦੀਆਂ ਕਮੇਟੀਆਂ ਵੱਲੋਂ ਗੁਰਮਤਿ ਕੈਂਪ ਵੀ ਲਾਏ ਜਾਂਦੇ ਨੇ, ਜੋ ਬੱਚਿਆਂ ਤੇ ਮਾਪਿਆਂ ਦੇ ਲਈ ਵਧੇਰੇ ਸਹਾਈ ਹੁੰਦੇ ਨੇ। ਇਹਨਾਂ ਜ਼ਰੀਏ ਬੱਚੇ ਸਿੱਖ ਇਤਿਹਾਸ ਅਤੇ ਸਿੱਖ ਧਰਮ ਦੇ ਸਿਧਾਂਤਾਂ ਤੋਂ ਜਾਣੂ ਹੁੰਦੇ ਨੇ।
ਨੰਨੀਆਂ ਨੰਨੀਆਂ ਜਿੰਦਾਂ ਨੂੰ ਤੂੰ ਨੀਹਾਂ ਵਿੱਚ ਚਿਣਾਇਆ, ਇਹ ਕੀ ਕਹਿਰ ਕਮਾਇਆ ਪਾਪੀਆ, ਇਹ ਕੀ ਕਹਿਰ ਕਮਾਇਆ। ਸ਼ੇਰਾਂ ਵਰਗੇ ਜਿਗਰੇ ਉਹਨਾਂ ਦੇ, ਧਮਕੀਆਂ ਤੋਂ ਨਾ ਡਰਦੇ। ਲਾਲ ਗੁਰੂ ਗੋਬਿੰਦ ਸਿੰਘ ਜੀ ਦੇ ਵਾਹਿਗੁਰੂ ਵਾਹਿਗੁਰੂ ਜਪਦੇ। ਲਾਲ ਗੁਰੂ ਗੋਬਿੰਦ ਸਿੰਘ ਜੀ ਦੇ ਵਾਹਿਗੁਰੂ ਵਾਹਿਗੁਰੂ ਜਪਦੇ। ਮੌਤ ਤੋਂ ਸਾਨੂੰ ਡਰ ਨਾ ਕੋਈ, ਜ਼ਾਲਮ ਨੂੰ ਵੰਗਾਰ ਦੇ। ਧਰਮ ਸਾਡਾ ਕੋਈ ਬਦਲ ਨਹੀਂ ਸਕਦਾ, ਸੂਬੇ ਨੂੰ ਲਲਕਾਰ ਦੇ। ਧਰਮ ਸਾਡਾ ਕੋਈ ਬਦਲ ਨਹੀਂ ਸਕਦਾ, ਸੂਬੇ ਨੂੰ ਲਲਕਾਰ ਦੇ।
ਇੱਕ ਛੋਟਾ ਬੱਚਾ ਦਿਲ ਦਾ ਸੱਚਾ, ਕਦੋਂ ਗੁਰੂ ਜੀ ਮਿਲਣਗੇ? ਇਹ ਰੋਜ਼ ਪਾਠ ਕਰਾਂ ਮੈਂ, ਧਰਮ ਲਈ ਮਰਾਂ ਮੈਂ, ਤਾਂ ਹੀ ਗੁਰੂ ਜੀ ਮਿਲਣਗੇ। ਇੱਕ ਛੋਟਾ ਬੱਚਾ ਦਿਲ ਦਾ ਸੱਚਾ, ਕਦੋਂ ਗੁਰੂ ਜੀ ਮਿਲਣਗੇ? ਇਹ ਵਾਜਾ ਤਬਲਾ ਵਜਾਏਗਾ ਮੈਂ, ਇਹ ਸ- ਕੀਰਤਨ ਗਾਏਗਾ ਮੈਂ, ਤਾਂ ਹੀ ਗੁਰੂ ਜੀ ਮਿਲਣਗੇ। ਇੱਕ ਛੋਟਾ ਬੱਚਾ ਦਿਲ ਦਾ ਸੱਚਾ, ਕਦੋਂ ਗੁਰੂ ਜੀ ਮਿਲਣਗੇ?
ਲਾਰੀ ਮੌਤ ਨੇ ਨਾ ਫਰਕ ਆਉਣ ਦਿੱਤਾ ਚੌਹਾਂ ਵੀਰਾਂ ਦੇ ਪਿਆਰ ਅੰਦਰ। ਤੱਕਦਾ ਰਿਹਾ ਬਾਪੂ ਕੱਚੇ ਕਿਲ੍ਹੇ ਅੰਦਰ, ਕਿੰਨਾ ਬਲ ਨਿੱਕੀ ਤਲਵਾਰ ਅੰਦਰ। ਕਿੰਨੀਆਂ ਖਾਧੀਆਂ ਸੱਟਾਂ ਸੱਟਾਂ ਅਜੀਤ ਸਿੰਘ ਨੇ, ਕਿੰਨੇ ਖੁੱਭੇ ਨੇ ਤੀਰ ਜੁਝਾਰ ਅੰਦਰ। ਦਾਦੀ ਤੱਕਿਆ ਬੁਰਜ ਬੁਰਜ ਦੇ ਚੀਤ ਵਿੱਚੋਂ, ਫੁੱਲ ਲੁਕ ਗਏ ਨੇ ਇੱਟਾਂ ਦੇ ਭਾਰ ਅੰਦਰ। ਅਰਸ਼ੋਂ ਦਾਦੇ ਸ਼ਹੀਦ ਦੇ ਚਾਰ ਚਾਟ ਪਾਏ, ਕਿੰਨੇ ਸਿਦਕ ਦੇ ਕਿੰਨਾ ਸਿਦਕ ਹੈ ਮੇਰੇ ਪਰਿਵਾਰ ਅੰਦਰ।
December seventeen oh four are the days that hold very dear memories for all the Sikhs around the world. The martyrdom of the four Sahibzade is an important and an integral part of the Sikh history, and the occasion of martyrdom is remembered and commemorated both with great vigor and very acute sadness by the Sikh community every month of Poh. Char Sahibzade is a term endearly used for four sons of Guru Gobind Singh Ji.
ਦਿੱਤਾ ਚੌਹਾਂ ਵੀਰਾਂ ਦੇ ਗੂੜ੍ਹੇ ਪਿਆਰ ਅੰਦਰ। ਤੱਕਦਾ ਰਿਹਾ ਬਾਪੂ ਕੱਚੇ ਕਿਲ੍ਹੇ ਅੰਦਰੋਂ, ਕਿੰਨਾ ਬਲ ਹੈ ਨਿੱਕੀ ਤਲਵਾਰ ਅੰਦਰ। ਕਿੰਨੀਆਂ ਖਾਧੀਆਂ ਸੱਟਾਂ ਅਜੀਤ ਸਿੰਘ ਨੇ, ਕਿੰਨੇ ਖੁੱਭੇ ਨੇ ਤੀਰ ਜੁਝਾਰ ਅੰਦਰ। ਦਾਦੀ ਤੱਕਿਆ ਬੁਰਜ ਦੀ ਚੀਤ ਵਿੱਚੋਂ, ਫੁੱਲ ਲੁੱਕ ਗਏ ਨੇ ਇੱਟਾਂ ਦੇ ਭਾਰ ਅੰਦਰ। ਅਰਸ਼ੋਂ ਦਾਦੇ ਸ਼ਹੀਦ ਨੇ ਝਾਤ ਪਾਈ, ਕਿੰਨਾ ਸਿਦਕ ਹੈ ਮੇਰੇ ਇਸ ਪਰਿਵਾਰ ਅੰਦਰ।
ਜੂਝੇ ਕਿਸ ਤਰ੍ਹਾਂ ਧਰਮ ਤੋਂ ਸਾਹਿਬਜ਼ਾਦੇ ਦੋ ਮੈਦਾਨ ਅੰਦਰ, ਦੋ ਦੀਵਾਰ ਅੰਦਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੱਤ ਸਮੁੰਦਰ ਪਾਰ ਗੁਰੂ ਘਰਾਂ ਦੀਆਂ ਕਮੇਟੀਆਂ ਵਧਾਈ ਦੀਆਂ ਪਾਤਰ ਨੇ, ਜਿਨ੍ਹਾਂ ਵੱਲੋਂ ਸਿੱਖ ਇਤਿਹਾਸ ਦੇ ਨਾਲ ਸੰਬੰਧਿਤ ਸਾਰੇ ਦਿਹਾੜਿਆਂ ਨੂੰ ਗੁਰੂ ਘਰ ਵਿਖੇ ਮਨਾਇਆ ਜਾਂਦਾ ਹੈ। ਉੱਥੇ ਹੀ ਬੱਚਿਆਂ ਨੂੰ ਸਿੱਖ ਇਤਿਹਾਸ ਦੇ ਨਾਲ ਜੋੜਨ ਅਤੇ ਉਹਨਾਂ ਨੂੰ ਪ੍ਰੋਤਸਾਹਿਤ ਕਰਨ ਦੇ ਲਈ ਗੁਰਮਤਿ ਕੰਪੀਟੀਸ਼ਨ ਵੀ ਕਰਵਾਏ ਜਾਂਦੇ ਨੇ, ਜਿਨ੍ਹਾਂ ਦੇ ਵਿੱਚ ਬੱਚੇ ਭਾਗ ਲੈਂਦੇ ਨੇ ਅਤੇ ਗੁਰ ਇਤਿਹਾਸ ਬਾਰੇ ਹੋਰ ਵਿਸ਼ੇਸ਼ ਜਾਣਕਾਰੀ ਹਾਸਲ ਕਰਦੇ ਨੇ। ਨਿਊਯਾਰਕ ਤੋਂ ਗਿਲਪਰਦੀਪ ਦੀ ਰਿਪੋਰਟ, global Punjab TV.
ਹੁਣ ਤੁਸੀਂ ਦੇਖ ਸਕਦੇ ਹੋ Global Punjab TV ਨੂੰ। ਡਾਊਨਲੋਡ ਕਰੋ ਸਾਡੀ ਐਪ ਐਂਡਰੋਇਡ ਜਾਂ iOS ਤੇ ਫ੍ਰੀ ਵਿੱਚ, Roku ਅਤੇ Amazon Fire T V ਤੇ ਜਾਂ Apple T V ਤੇ। ਨਾਲ ਹੀ ਦੇਖ ਸਕਦੇ ਹੋ ਲਾਈਵ ਸਟ੍ਰੀਮਿੰਗ W W W dot global punjab T V dot com ਤੇ।